ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਲੋਸਿੰਬਲੀ ਜਿਲਾ ਪਟਿਆਲਾ ਦੇ ਵਿੱਚ, ਬੋਰ ਦੇ ਵਿੱਚ ਮਾਰਨ ਜੀ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈਗੀ ਕਿ ਇਹ ਬੋਰ ਰੇਤਾ ਮਾਰਦਾ ਹੈਗਾ। ਇੱਧਰ ਆਪਣੇ ਮਿਸਤਰੀ ਜੀ ਬੈਠੇ ਨੇ, ਤੁਹਾਡੀ ਗੱਲ ਕਰਾਉਣੇ ਹੈਗੇ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਅੱਜ ਆਪਾਂ ਪਿੰਡ ਆਏ ਸੀ ਲੋਸਿੰਬਲੀ, ਬੋਰ ਦੇ ਵਿੱਚ ਕੈਮਰਾ ਮਾਰਨ ਆਏ ਜੀ।
ਤੇ ਬੋਰ ਦੇ ਵਿੱਚ ਮੰਨ ਲਓ 275 ਫੁੱਟ ਡਰਾਈਵਰੀ ਚੱਲਦੀ ਹੈ, ਪਾਣੀ 2 ਇੰਚੀ ਆ, ਪੋਲਾ ਜਿਹਾ ਤੇ ਰੇਤਾ ਮਾਰਦੀ ਹੈ। ਆਪਾਂ ਨੂੰ ਚੈੱਕ ਕਰਦੇ ਹਾਂ ਅੱਜ ਵੀ ਕੀ ਦਿੱਕਤ ਆ ਬੋਰ 'ਚ। ਜੇ ਆਪਾਂ ਨੂੰ ਪਤਾ ਤਾਂ ਦਿੱਕਤ ਆ, ਆਪਾਂ ਉਸ ਹਿਸਾਬ ਨਾਲ ਇਹਦਾ ਹੱਲ ਕਰਾਂਗੇ ਜੀ।
ਠੀਕ ਹੈ ਜੀ।
ਬਾਕੀ ਦੇਖਦੇ ਹਾਂ।
ਠੀਕ ਹੈ ਜੀ। ਤੇ ਇੱਧਰ ਆਪਣੇ ਸੇਵਕ ਭਰਾ ਨੇ ਤਾਰ ਤੂਰ ਉਧੇੜ ਕੇ ਰੱਖ ਲਈ। ਤੇ ਇਹ ਭਰਾ ਦਾ ਬੋਰ ਹੈਗਾ, ਤੁਹਾਡਾ ਬੋਰ ਆ ਨਾ ਜੀ? ਹਾਂ, ਤੇ ਆ ਰਿਹਾ ਜੀ ਬੋਰ।
ਉਹ ਯਾਰ, ਉਹਨੂੰ ਹਰਜਿੰਦਰ
ਇਹ ਭੜੋਲੀ ਵਾਲਾ ਬੋਰ ਹੈਗਾ ਜੀ, ਤੇ 550 ਫੁੱਟ ਦਾ ਇਹ ਬੋਰ ਹੈਗਾ। ਤੇ ਆ ਰਿਹਾ ਆਪਣਾ ਭਰਾ ਸੇਵਕ। ਹਾਂ ਮੋਟਿਆ। ਚਲੋ ਜੀ, ਆ ਚੱਲਿਆ ਜੀ ਆਪਣਾ ਕੈਮਰਾ।
ਚੱਲ ਪਿਓ। ਜਾਣ ਦੇ। ਪਾਣੀ ਪਹਿਲੇ ਦਿਨ ਤੋਂ ਹੀ ਨਹੀਂ ਬਣਿਆ ਬਾਈ ਦਾ।
ਖੱਲੋ।
ਬੋਰ ਜਦੋਂ ਲਾਇਆ ਸੀ, ਉਹ ਤਾਂ ਪਾਣੀ ਫੁੱਲ ਤੀ ਇਹ ਤਾਂ।
ਜਦ ਤਾਂ ਫੁੱਲ, ਜਦ ਤਾਂ 4 ਇੰਚੀ ਪ੍ਰੈਸ਼ਰ ਮਾਰਦਾ ਸੀ।
ਫਿਰ ਹੌਲੀ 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 ਰੇਤਾ ਮਾਰਨ ਲੱਗ ਗਿਆ ਹੈ।
ਹਾਂ।
ਉਦੋਂ ਬਾਅਦ ਘਟਦਾ ਘਟਦਾ
ਉਹਨੂੰ ਕਰੀ, ਪਾਣੀ ਲੈ ਆਈ ਬੋਤਲ ਠੰਡੇ ਦੀ।
ਘਟਦਾ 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 ਪਾਣੀ ਘਟ ਗਿਆ ਜੀ ਇਹ ਤੋਂ ਬਾਅਦ।
ਹਾਂ।
ਉੱਪਰ ਕਰੀ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? ਪਾਣੀ ਮਾੜਾ ਉੱਪਰਲਾ ਬਾਈ ਤੁਹਾਡੇ ਉਰੇ?
ਨਾ, ਉੱਪਰਲਾ ਠੀਕ ਹੈ ਇਹ।
ਰੋਤੀ ਪਾਉਣ ਦੇ ਪਾਣੀ ਹੈਗਾ ਤਾਂ ਹੈਗਾ ਤੇ ਆਹ ਦੇਖ ਡਿੱਗੀ ਜਾਂਦਾ।
ਹਾਂ।
ਉਹ ਡੱਡੂ ਇਹਨੇ। ਕਿੰਨਾ ਹੋ ਗਿਆ ਅਭਿਸ਼ੇਕ ਜੀ? ਹਾਂ, 70, 70 ਹੈ ਜੀ ਵਾਟਰ ਲੈਵਲ। ਆ ਡੱਡੂ ਦੇ ਫਿਰਦੇ ਨੇ ਬਾਈ ਵਿੱਚ ਇਹਦੇ ਬੋਰ ਦੇ।
ਡਿੱਗ ਗਿਆ ਹੁਣ।
ਹਾਂ, ਉਹਨੂੰ ਕੱਢ ਦਿਓ ਕਿਸੇ ਬੋਤਲ ਬੋਤਲ ਨਾਲ ਨਾ ਰੱਸੀ ਪਾ ਕੇ।
ਜਾਣ ਦੇ ਮਾੜਾ, ਤਾਂ ਚੱਕ ਸਾਡੇ।
ਤਾਂ ਜਿਹੜੀ ਜਾਂ ਤਾਂ।
ਬਸ ਠੀਕ ਹੈ, ਜਾਣ ਦੇ।
और देखो, हमारी 22 फुट पर कैविटी है।
ਠੀਕ ਹੈ ਜੀ।
मोटर चल रही है तो दिन रात चलाई जाओ, कोई फर्क।
ਕਿੰਨੇ ਡਰਾਈਵਰੀ ਪਈ ਹੈ?
ਹੈਂ?
ਕਿੰਨੇ ਤੇ?
22 ਫੁੱਟ।
ਕੱਲੇ 22 ਫੁੱਟ?
हाँ।
ਡਰਾਈਵਰ ਕਿੰਨੀ ਪਾਈ ਹੈ?
ਨਹੀਂ, ਉਹ ਪੱਖੇ ਵਾਲੀ ਮੋਟਰ ਆ ਬਾਈ ਉਹ।
ਅੱਛਾ, 22 ਫੁੱਟ, ਅੱਛਾ, ਦੂਜੀ ਚੱਲਦੀ ਆ। ਫਿਰ ਇੰਨਾ ਡੂੰਘਾ ਤੁਸੀਂ ਕਾਹਦੇ ਵਾਸਤੇ ਕਰਿਆ ਹੈ?
ਉਹ ਪਤਾ ਪਾਣੀ ਤੋੜ ਦਿੰਦੀਆਂ ਨੇ ਸੀਜ਼ਨ 'ਚ ਇਹ।
ਸਹੀ।
ਤਾਂ ਡੂੰਘਾ ਬੋਰ ਕਰਿਆ ਹੋਇਆ।
ਫਿਰ ਫਿਲਟਰ ਹੀ ਪਵਾ ਦੇ ਸਾਰਾ ਇਹਦਾ।
ਇਹ ਫਿਲਟਰ ਵਾਲਾ ਬੋਰ ਆ।
ਫਿਲਟਰ ਤਾਂ ਆਇਆ ਤਾਂ ਨਹੀਂ ਉੱਤੇ, ਇਹਦੇ ਥੱਲੇ ਪਾਇਆ ਹੋਇਆ ਫਿਲਟਰ ਇਹਨਾਂ ਨੇ।
ਥੱਲੇ ਆ 200 ਕਿੰਨੇ ਦਾ?
250 ਦੇ
200, 250 ਤੇ। ਪਾਣੀ ਤਾਂ ਸਾਫ਼ ਹੋਇਆ ਹੋਇਆ ਨਾ।
ਪਾਣੀ ਤਾਂ ਰਲਦਾ ਉੱਤੋਂ ਸਕਦੇ ਆਪੇ। ਪਾਣੀ ਡਿੱਗਦਾ। ਹੌਲੀ ਹੌਲੀ ਜੈਨ।
ਹਾਂ।
ਜੈਨ ਨਿਕਲਿਆ, ਚੱਲ। ਜੈਨ ਨਿਕਲਣਾ ਤਾਂ ਹੀ ਰੇਤਾ ਚੱਕਦੀ ਉੱਥੋਂ ਇਹ।
ਇਹ ਪਰ ਕਾਟਰ ਨਾਲ ਵੱਢੀ ਫਿਰ ਇਹ? ਕੀ ਉਹਦੇ ਨਾਲ ਹੀ?
ਨਾ, ਲੋੜ ਕੁਛ ਨਹੀਂ। ਪੁਰਾਣਾ ਲੱਗਿਆ ਹੋਇਆ ਬੋਰ ਹੈ ਨਾ ਇਹ?
हैं जी?
ਪੁਰਾਣਾ ਲੱਗਿਆ ਹੋਇਆ ਬੋਰ ਇਹ?
ना, ना, मैं तो मेरा ख्याल 20 के साल हुए।
ਪੁਰਾਣਾ ਹੀ ਹੋ ਗਿਆ ਬਾਬਾ ਜੀ।
हाँ, तो पुरानी होगा वैसे, बूढ़े भी तो हम हो गए।
ਹਾਂ, ਜਵਾਨੀ ਪਹਿਰੇ।
ਜਵਾਨੀ ਪਹਿਰੇ ਦੀਆਂ ਗੱਲਾਂ ਛੇੜ ਲਿਆ ਤੁਸੀਂ ਨੇ। 20 ਸਾਲ ਤਾਂ ਬਹੁਤ ਹੋ ਗਏ, 20 ਸਾਲ ਦੇ ਤਾਂ ਆ ਗਈ, ਇਹ ਤਾਂ ਮੇਰੇ ਹਾਣ ਦਾ ਫਿਰ।
ਜਾਣ ਦੇ।
ਬਾਜੀ।
ਨਾ, ਨਾ।
ਜਾਣ ਦੇ, ਜਾਣ ਦੇ ਮੋਟੇ।
ਜੈਨ ਪੱਟੇ।
ਜੈਨ ਪੱਟੇ ਹੋਏ ਨੇ ਬਸ ਇਹਦੇ।
ਤਾਂ ਹੀ ਉਹ ਰੇਤਾ ਨਿਕਲ ਗਿਆ।
ਆ ਵੀ ਜੈਨ
ਭੈਣ ਦਾ ਕੋਈ ਜੈਨ ਰਹਿ ਵੀ ਹੈ।
ਜੈਨ ਦੀ ਉਹ ਹੱਲਿਆ ਹੋਇਆ, ਸਟਰਕਚਰ ਹੱਲਿਆ ਬਾਈ ਸਾਰਾ। ਪੜੋਲੀਆਂ ਦੇ ਸਹੀ ਨੇ। ਆ ਵੀ ਨਿਕਲਿਆ ਪਿਆ। ਆ ਵੀ ਨਿਕਲਿਆ ਪਿਆ ਨਾ ਜੀ।
पर जैन निकल जा तो बजरी लगी भी हो पाइप।
ਹਾਂ, ਜੀਰਾ ਲੱਗ ਰਹੀ ਜਾਂਦਾ, ਜੀਰਾ ਬਾਹਰ ਵੀ ਆਇਆ ਹੈਗਾ।
ਹਾਂ ਪਿਆ ਇੱਕ ਜਣਾ।
ਜਦ ਸਮਾਨ ਪਾਇਆ ਜਦ ਹੀ ਨਹੀਂ ਨਾ ਠੀਕ ਪਾਇਆ ਨਾ।
ਸਮਾਂ 20 ਸਾਲ ਹੋ ਗਏ ਬਾਈ, ਆ ਜਾਂਦੀ ਦਿੱਕਤ।
15 2010 ਅੱਠ ਹੋ ਗਏ।
ਉੱਪਰ ਕਰੀ, ਕਿੰਨਾ ਹੋ ਗਿਆ? ਕਿੰਨਾ ਹੋ ਗਿਆ ਉਰੇ? ਹਾਂ।
ਦੱਸ ਦਿਓ ਕੀ ਪ੍ਰੋਬਲਮ ਆ ਜੀ।
ਉਰੇ ਫਿਲਟਰ ਸਟਾਰਟ ਹੋ ਗਿਆ ਜੀ ਉਰੋਂ। ਕਿੰਨਾ ਹੋ ਗਿਆ ਦੇਖੀ ਬਾਈ? 250 ਤੇ ਫਿਲਟਰ ਚੱਲਿਆ ਯਾਰ।
250 ਬਸ ਉਹੀ ਜਿਵੇਂ ਤੁਸੀਂ ਦੱਸਿਆ 250 ਤੋਂ ਜੀ। ਫਿਲਟਰ ਸਟਾਰਟ ਹੋ ਗਿਆ ਬਾਬਾ 250 ਤੋਂ।
ਹੂੰ।
ਚਲੋ ਜੀ।
ਠੀਕ ਹੈ ਜੀ।
ਹੂੰ।
ਆਪਾਂ ਤਾਂ ਲਾਦਾ ਦੇਖੋ ਝਿਰੀਆਂ ਵੱਜੀਆਂ ਹੋਈਆਂ ਨੇ ਦੇਖ, ਹਨਾ ਜੀ।
ਹਾਂ ਹਾਂ।
ਆਹ ਦੇਖੋ ਆਹ ਜਿਹੜੇ ਵੱਜੇ ਲੰਬੇ ਲੰਬੇ ਜਿਹੇ। ਬਸ ਕਿੰਨਾ ਫੁੱਟ ਆ ਫਿਰ?
ਕਿੰਨਾ ਹੋ ਗਿਆ ਦੇਖੀ? 16 ਫੁੱਟ ਹੋ
8 ਫੁੱਟ ਦਾ ਪਿਆ ਬਾਈ।
ਆ, ਸਵਾ ਅੱਠ ਹੁੰਦੀ ਹੈ।
ਤਾਂ ਚੱਕੀ ਸੇਵ ਕੀ ਦੇਖੀ ਕਿੰਨਾ ਹੋ ਗਿਆ, ਕਿੰਨਾ ਹੋ ਗਿਆ ਮਾੜਾ ਦੇਖੀ ਖੰਡ ਬਣ ਕੇ ਤਾਂ ਚੱਕੀ ਥੋੜਾ ਆਹ ਪੈਰ ਕੈਮਰਾ।
266।
ਹੂੰ। ਆਹ ਮੇਲਾ ਫੈਕਟਰੀ ਹਲੋ ਪਤਾ ਨੀ ਕੀ ਆ। ਦਿਓ ਫਿਰ ਤੁਹਾਡਾ ਫੋਨ YouTube ਖੋਲ ਕੇ।
ਕੋਈ ਨਹੀਂ,
ਇੱਕ ਮਿੰਟ।
ਦੇਖ ਲੈ।
ਕਿੰਨਾ ਹੋ ਗਿਆ ਉਰੇ? ਉਰੇ ਮੋਟਰ ਚੱਲਦੀ ਸੀ।
310 ਜੀ।
10 ਤੇ
ਆ ਵੀ ਜਾਣ ਪੁੱਠਾ ਸਿੱਧਾ ਹੋਇਆ ਬਾਈ।
ਹੱਲੇ ਵਾ ਸਿਸਟਮ ਸਾਰੇ।
ਬਾਬਾ ਕਹਿੰਦਾ ਨਵਾਂ।
ਲੱਗਿਆ ਤਾਂ ਨਵਾਂ ਹੀ ਸੀ। ਹੌਲੀ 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 ਹੌਲੀ।
ਜੈਨ ਡਿੱਗੇ ਹੋਏ ਨੇ। ਹੌਲੀ ਹੌਲੀ ਟਪਾਈ ਮੋਟਾ।
ਚੱਲ। ਭੈਣ ਦੇ ਯਾਰ,
ਤੇਰੀ ਜੈਨ ਹੀ ਜੈਨ ਕਰੇ ਪਏ ਨੇ।
ਤਾਂ ਲੱਗੀ ਜਾਂਦੀ ਆ ਬਾਈ ਬੜ ਬੜ।
ਇਹ ਤਾਂ ਫਿਰ ਸਾਰੇ ਜੈਨ ਖਿੱਚ ਨਹੀਂ।
ਹੋਰ।
ਚਲੋ।
ਛੱਡ ਮੋਟੇ।
ਵੱਜ ਜਾਂਦਾ।
ਮਿੱਟੀ, ਰੇਤਾ, ਰੇਤਾ ਹੀ ਆਣਾ ਹੀ, ਮਿੱਟੀ ਨਹੀਂ।
ਜੈਨ ਨਿਕਲ ਕਿਵੇਂ ਗਏ ਬਾਈ? ਇਹ ਤਾਂ ਸੈਟਿੰਗ ਉਠਾਈ ਹੋਈ ਹੈ ਨਾ।
ਖਿੱਚ ਲੈਂਦੀ ਆ ਨਾ ਵੀਰੇ ਮੋਟਰ।
ਅੱਛਾ।
ਵਾਈਬ੍ਰੇਟ ਹੁੰਦੀ ਆ, ਫਿਰ ਉਹਦੇ ਕਰਕੇ ਹੋ ਜਾਂਦਾ। ਮਾੜੇ ਮਾੜੇ ਹਲਦੇ ਨੇ, ਫਿਰ ਜਦੋਂ ਮਾੜੇ ਮਾੜੇ ਹਲਦੇ ਨੇ, ਫਿਰ ਸਾਰੇ ਹੱਲ ਜਾਂਦੇ ਨੇ।
ਕੈਵਿਟੀ ਫਿਲਟਰ ਹੈ।
ਇਹ ਫਿਲਟਰ ਹੈ ਜੀ ਸਾਰਾ ਹੀ इसमें।
ਚਲੋ।
ਤਾਰ ਤਾਂ ਨਹੀਂ ਹੋਰ ਦੇੜਨੀ?
ਕੋਈ ਨਹੀਂ।
ਬਸ ਵੀਰੇ ਮਾੜੀ ਜੀ। ਮਿਕਸ ਕਰੋ ਜੀ ਜਿਤਨੀ।
ਉੱਪਰ ਹੋ ਗਿਆ। ਤਾਂ ਜਾ ਕੇ, ਜਾ ਕੇ ਛੱਡੀ। ਤਾਂ ਛੱਡ ਥੱਲੇ। ਤਾਂ ਜਾ, ਤਾਂ ਜਾ। ਹੌਲੀ ਹੌਲੀ। ਠੀਕ ਹੈ।
ਡਿੱਗੇ ਡੁੱਗੇ।
ਤਾਂ ਚੱਕ ਕੇ ਛੱਡੀ ਉਰੀ, ਹਲੇ ਥੱਲੇ ਨਾ ਲੈ ਕੇ ਜਾਈਂ, ਥੱਲੇ ਛੱਡ। ਬਸ ਚੱਕਾਂ। ਹੌਲੀ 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 ਥੱਲੇ ਗਿਆ। ਹੌਲੀ ਛੱਡੀ। ਖੜਾ ਲੈ, ਖੜਾ ਲੈ।
ਕੱਪੜਾ ਹੈ।
ਕਰਿਆ ਥੋੜਾ।
ਕੱਪੜਾ ਕਰੀ। ਥੱਲੇ।
ਪਾਣੀ।
ਤਾਂ ਜੇ ਤਾਂ ਜੇ ਬਸ ਚੜਾ ਲੈ। ਉੱਪਰ ਕਰੀ ਮਾੜਾ ਜਿਹਾ। ਹੋਰ ਕਰ। ਬਸ ਕਰ। ਚੱਲ। ਚੱਲ ਥੱਲੇ। ਜਾਣ ਦੇ। ਬਸ। ਉਹ ਮਾੜਾ ਰੇ ਕੋਈ ਮੋਟਰ ਕੀ ਬਈ ਆ ਕੋਈ ਹੋਰ ਪਹਿਲਾਂ।
ਕੁਛ ਨਹੀਂ ਬਾਈ ਕਰਿਆ ਬਸ ਮੈਂ। ਇਹ ਜਦ ਸ਼ੁਰੂ ਮੈਂ ਕਰਿਆ ਤਾ, ਤਾਂ 2 ਸਾਲ ਖੜਿਆ ਜ਼ਰੂਰ ਰਿਹਾ ਬਾਈ। 446।
ਯਾਰ ਠੀਕ ਹੈ, ਸਮਝ ਤੋਂ ਗੱਲ ਆ।
ਜਾਂ ਤੱਕ ਕਰਾ।
ਟੀ ਥੱਲੇ ਪਤਾ ਨਹੀਂ ਕੀ ਪਿਆ ਰਿਹਾ, ਥੱਲੇ ਡਿੱਗਿਆ, ਇਹਦਾ ਕੋਈ ਪਤਾ ਲੱਗ।
ਥੱਲੇ ਬੋਰ ਬੰਦ ਹੋਇਆ ਜੀ ਇਹ?
ਹਾਂ।
ਫਿਰ ਤੱਕ
ਇਹ ਤਾਂ ਹੈਗਾ, ਇਹ ਤਾਂ ਹੋ ਹੈ। ਕਿੰਨਾ ਬੋਰ ਲੱਗ ਰਿਹਾ ਆਪਣਾ?
400।
400। ਸੀ।
ਨੀਚਾ
ਫਿਰ ਫਿਲਟਰ ਦਾ ਇੰਨਾ ਹੋਇਆ ਜਾ।
ਪਿਆ ਵੈਸੇ।
ਵੈਸੇ
60 ਫੁੱਟ ਫਿਲਟਰ। 60-70 ਫੁੱਟ।
70 ਫੁੱਟ ਰੇਤਾ।
ਸੋ ਹਾਂਜੀ, ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਤੇ ਹੁਣ ਆਪਾਂ ਕਰਾਂਗੇ ਜੀ ਆਪਣੀ ਤਾਰ ਇਕੱਠੀ। ਤਾਰ ਇਕੱਠੀ ਕਰਨ ਤੋਂ ਬਾਅਦ ਆਪਾਂ ਤੁਹਾਡੀ ਕਰਾਵਾਂਗੇ ਮਿਸਤਰੀ ਨਾਲ ਗੱਲ ਤੇ ਦਿੰਦੇ ਹਾਂ ਤੁਹਾਨੂੰ ਅੱਗੇ ਦੀ ਡਿਟੇਲ ਆਪਾਂ। ਚਲੋ ਹਾਂਜੀ, ਹੁਣ ਆਪਾਂ ਕਰਦੇ ਹਾਂ ਮਿਸਤਰੀ ਨਾਲ ਗੱਲ। ਸਤਿ ਸ਼੍ਰੀ ਅਕਾਲ ਮਿਸਤਰੀ ਜੀ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਠਾਕ ਹੋ ਜੀ?
ਹਾਂ ਜੀ, ਠੀਕ ਠਾਕ।
ਹਾਂ, ਆਪਾਂ ਨੇ ਬੋਰ ਦੇਖਿਆ ਸੀ, ਇਹਦਾ ਕੀ ਸੋਲੂਸ਼ਨ ਨਿਕਲਣਾ ਚਾਹੀਦਾ ਜੀ?
ਅਸੀਂ ਬੋਰ ਚੈੱਕ ਕਰ ਲਿਆ, ਇਹ ਤਕਰੀਬਨ ਬੋਰ ਆਪਣਾ ਇਹ ਥੱਲੋਂ ਭਰਿਆ ਹੋਇਆ ਜੀ, 40 ਕੁ ਫੁੱਟ ਥੱਲੋਂ ਭਰਿਆ ਹੋਇਆ ਬੋਰ ਇਹ ਆਪਣਾ।
ਹਾਂਜੀ।
40 ਫੁੱਟ ਥੱਲੋਂ ਭਰਿਆ, ਇਹਦੇ ਬੋਕੀਆਂ ਲਾ ਕੇ ਬੋਰ ਵਿਹਲਾ ਕਰਕੇ ਇੱਥੇ 45 ਦੀ ਮੋਟਰ ਪਾਵਾਂਗੇ ਜੀ। ਇਹਨਾਂ ਦੀ 25 ਦੀ ਮੋਟਰ ਪਾਈ ਹੋਈ ਆ ਪਹਿਲਾਂ।
ਹਾਂਜੀ।
ਪਾਣੀ ਪੋਲਾ ਜਿਹਾ ਮਾਰਦੀ ਹੈ ਤੇ ਰੇਤਾ ਮਾਰਦੀ ਹੈ। ਅਸੀਂ ਇਹਨੂੰ ਬੋਰ ਵਿਹਲਾ ਕਰਕੇ ਤਕਰੀਬਨ 20 ਸਾਲ ਹੋ ਗਏ ਬੋਰ ਲੱਗੇ ਨੂੰ ਇਹਨੂੰ।
ਠੀਕ ਹੈ ਜੀ।
ਤੇ ਹੁਣ ਇਹਨੂੰ ਵਿਹਲਾ ਕਰਨ ਤੋਂ ਬਾਅਦ ਵੱਡੀ ਮੋਟਰ ਪਾ ਕੇ ਇਹਦਾ ਪਾਣੀ ਆਪਾਂ ਰੇਤਾ ਜਿੰਨਾ ਵੀ ਨਿਕਲਦਾ ਕੱਢ ਕੇ ਇਹਦਾ ਪਾਣੀ ਬਣਾਉਣਾ ਜੀ ਆਪਾਂ ਨੇ।
ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਤੇ ਮੋਬਾਈਲ ਨੰਬਰ ਹੈਗਾ 97817 54490।
ਠੀਕ ਹੈ।
ਕੰਮ ਲਈ ਸੰਪਰਕ ਕਰੋ। ਧੰਨਵਾਦ ਜੀ।
ਠੀਕ ਹੈ।